ਪੰਜਾਬ 'ਚ ਲੋਹੜੀ ਦੇ ਰੰਗ ਵੱਖ-ਵੱਖ ਦੇਖਣ ਨੂੰ ਮਿਲ ਰਹੇ ਹਨ ਅਤੇ ਜਿਵੇਂ ਹਰ ਤਿਉਹਾਰ ਦੀ ਕੋਈ ਖਾਸੀਅਤ ਹੈ, ਉੱਥੇ ਹੀ ਇਸ ਤਿਉਹਾਰ ਨੂੰ ਲੈ ਕੇ ਇਸ ਦਿਨ ਤੇ ਮਿਠਾਸ ਵਜੋਂ ਇੱਕ ਖਾਸ ਮਿਠਾਈ ਤਿਆਰ ਹੁੰਦੀ ਹੈ ਅਤੇ ਲੋਹੜੀ ਤੇ ਲੋਕ ਜਿੱਥੇ ਸ਼ਗਨ ਵਜੋਂ ਮਿਠਾਈ ਨੂੰ ਘਰ 'ਚ ਲਿਆਂਦੇ ਹਨ, ਉੱਥੇ ਹੀ ਇੱਕ ਦੂਸਰੇ ਨੂੰ ਲੋਹੜੀ ਦੀ ਵਧਾਈ ਵਜੋਂ ਇੱਕ ਖਾਸ ਮਿਠਾਈ ਦਿੱਤੀ ਜਾਂਦੀ ਹੈ। ਇਸ ਖਾਸ ਲੋਹੜੀ ਦੀ ਮਿਠਾਈ ਕਿਵੇਂ ਤਿਆਰ ਹੁੰਦੀ ਹੈ, ਇਸ ਨੂੰ ਤਿਆਰ ਕਰਨ ਵਾਲੇ ਵੀ ਖਾਸ ਹਲਵਾਈ ਹੁੰਦੇ ਹਨ।
ਖਜੂਰ ਸਰ ਮੈਦੇ ਤੋਂ ਤਿਆਰ ਕੀਤੀ ਜਾਂਦੀ, ਮੈਦਾ ਪਲੱਸ ਚੀਨੀ ਔਰ ਬਸ ਘੀ ਰਿਫਾਈਂਡ ਦੀ ਤਲਾਈ ਹੁੰਦੀ ਹੈ।
ਇਹਦੀ ਕੀ ਖਾਸੀਅਤ ਕੀ ਹੈ ਮਠਿਆਈ ਦੀ? ਇਹ ਖਾਸ
ਇਹ ਖਾਸ ਮੱਠੇ ਮੱਠੇ ਸੇਕੇ ਤੇ ਪੱਕਦੀ ਹੈ ਜੀ ਤੇ ਅਰਮਾਨ ਨਾਲ ਤਿਆਰ ਹੁੰਦੀ ਹੈ। ਅੱਧਾ ਘੰਟਾ ਲਏਗੀ 1.5 ਕਿਲੋ ਖਜੂਰ ਤਿਆਰ ਹੋ ਗਈ।
ਆਰਡਰ ਫਿਰ ਕਿੱਦਾਂ ਭੁਗਤਦਾ ਫਿਰ ਭਾਜੀ?
ਆਰਡਰ ਰਿਟੇਲ ਦੇ ਵਿੱਚ ਮਾਰਨਿੰਗ ਬੈਠਣਾ ਹੈ, 12-12 ਘੰਟੇ ਕੰਮ ਚੱਲਣਾ ਹੈ ਔਰ ਇਹਦਾ ਸਟਾਕ ਹੋਣਾ ਹੈ। ਇਹ ਲੋਹੜੀ ਤੋਂ ਇੱਕ ਮਹੀਨਾ ਪਹਿਲਾਂ ਸਟਾਰਟ ਹੋ ਜਾਂਦੀ ਜੀ। ਇਹ ਲੋਹੜੀ ਦੇ ਤਿਉਹਾਰ ਤੇ ਬਣਾਈ ਜਾਂਦੀ ਹੈ ਜੀ। ਇਹ ਮੈਦਾ ਔਰ ਚੀਨੀ ਦੀ ਤਿਆਰ ਹੁੰਦੀ ਹੈ ਜੀ। ਬਾਜ਼ਾਰ 'ਚ ਸੱਚੇ ਵਾਲੀ ਚੱਲਦੀ, ਸਾਡੀ ਹੱਥ ਵਾਲੀ ਚੱਲਦੀ ਹੈ ਜੀ। ਇਹ ਹੱਥ ਵਾਲੀ ਖਜੂਰ ਜ਼ਿਆਦਾ ਲੋਕ ਪਸੰਦ ਕਰਦੇ ਜੀ। ਇਹ ਪੁਰਾਣੀ ਤਕਨੀਕ ਹੈ ਔਰ ਜਿਹੜੀ 80 ਸਾਲ ਪੁਰਾਣੀ ਦੁਕਾਨ ਹੈ ਔਰ ਤੀਜੀ ਪੀੜ੍ਹੀ ਇਸ ਤੇ ਕੰਮ ਕਰ ਰਹੀ ਹੈ ਜੀ। ਕਾਰੀਗਰ ਸਰ ਸਾਡੇ ਸਾਰੇ ਪੁਰਾਣੇ ਨੇ, ਜੋ ਤੀਸਰੀ ਪੀੜ੍ਹੀ ਔਰ ਫਸਟ ਪੀੜ੍ਹੀ ਤੋਂ ਕਾਰੀਗਰ ਤੁਰੇ ਆ ਰਹੇ ਨੇ। 50-50 ਸਾਲ ਪੁਰਾਣੇ ਕਾਰੀਗਰ ਸਾਡੇ ਕੋਲ ਉਹੀ ਨੇ। ਰੁਝਾਨ ਇਹਦਾ ਸਰ, ਇਹ ਆਪਣੇ ਕਮ ਲੋਕੀ ਤਿਆਰ ਕਰਦੇ ਨੇ, ਸੱਚੇ ਵਾਲੀ ਜ਼ਿਆਦਾ ਹੈ ਔਰ ਰੁਝਾਨ ਇਹਦਾ ਸਾਡੇ ਵੱਲ ਗਾਹਕ ਦਾ ਇੱਧਰ ਜ਼ਿਆਦਾ।
ਤੇ ਇਹਦੇ ਲਈ ਫਿਰ ਸਟਾਕ ਤੁਸੀਂ ਕਿੱਦਾਂ ਕਰਦੇ?
ਸਟਾਕ ਇਹ 12-12 ਘੰਟੇ ਕੰਮ ਚੱਲਦਾ ਜੀ, ਮਾਰਨਿੰਗ ਤੋਂ ਲੈ ਕੇ ਸ਼ਾਮ ਤੱਕ ਖਜੂਰ ਹੀ ਨਿਕਲਦੀ ਹੈ ਜੀ। ਇਹ ਕਾਰੀਗਰ ਲੱਗੇ ਰਹਿੰਦੇ ਨੇ ਜੀ।
ਤੇ ਖਜੂਰ ਦੀ ਜਿੱਦਾਂ ਤੁਸੀਂ ਗੱਲ ਕੀਤੀ ਹੈ, ਸਿਰਫ ਲੋਹੜੀ ਤੇ ਹੀ ਬਣਦੀ ਹੈ?
ਇਹ ਲੋਹੜੀ ਤੇ ਹੀ ਬਣਦੀ ਹੈ ਜੀ, ਲਾਸਟ ਦਿਨ ਲੋਹੜੀ ਤੱਕ ਹੀ ਹੈ ਜੀ। ਹਾਂਜੀ ਹਾਂਜੀ, ਜਿੱਦਾਂ ਵਿਆਹਾਂ ਤੇ ਮਠਿਆਈ ਦਿੱਤੀ ਜਾਂਦੀ, ਲੋਹੜੀ ਤੇ ਖਜੂਰ ਦੇ ਡੱਬੇ ਦਿੱਤੇ ਜਾਂਦੇ ਜੀ।
ਖਾਸ ਫਿਰ ਆਰਡਰ ਬੁੱਕ ਹੈਗੇ ਆ ਤੁਹਾਡੇ ਕੋਲ?
ਹਾਂਜੀ।